ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦਾ ਸਾਡਾ ਵਿਸ਼ਾ ਹੈ ਪਾਣੀ ਤੇ ਬਾਣੀ। ਜਿਸ ਤਰ੍ਹਾਂ ਪਾਣੀ ਦੀ ਹਰੇਕ ਜੀਵ ਨੂੰ ਲੋੜ ਹੈ, ਮਨੁੱਖ ਨੂੰ ਲੋੜ ਹੈ, ਚਾਹੇ ਕੋਈ ਕੱਖਾਂ ਦੀ ਕੁੱਲੀ ਵਿੱਚ ਰਹਿੰਦਾ ਹੈ, ਚਾਹੇ ਕੋਈ ਵੱਡੇ ਸਾਰੀ ਕੋਠੀ ਮਹਿਲ ਵਿੱਚ ਰਹਿੰਦਾ ਹੈ, ਪਾਣੀ ਦੀ ਦੋਨਾਂ ਤਰ੍ਹਾਂ ਨੂੰ ਲੋੜ ਹੈ। ਸੋ ਜੇ ਕੋਈ ਮਨੁੱਖ ਇਹ ਗੱਲ ਕਹਿ ਦੇਵੇ, ਜੇ ਕੋਈ ਮਨੁੱਖ ਇਸ ਭਰਮ 'ਚ ਪੈ ਜਾਵੇ ਵੀ ਮੇਰੀ ਤਾਂ ਕੋਠੀ ਬਹੁਤ ਤਾਂ ਵੱਡੀ ਆ, ਮੇਰੀ ਤਾਂ ਜ਼ਮੀਨ ਬਹੁਤ ਵੱਡੀ ਆ, ਮੇਰੇ ਤਾਂ ਕਾਰੋਬਾਰ ਬਹੁਤ ਆ, ਮੇਰੇ ਸ਼ੈਲਰ ਬਹੁਤ ਚੱਲਦੇ ਹਨ ਜਾਂ ਮੇਰੀਆਂ ਬੱਸਾਂ ਬਹੁਤ ਚੱਲਦੀਆਂ ਹਨ, ਵੀ ਮੈਨੂੰ ਤਾਂ ਪਾਣੀ ਦੀ ਲੋੜ ਹੀ ਨਹੀਂ। ਇਹ ਉਸ ਅਮੀਰ ਦਾ ਭੁਲੇਖਾ ਹੈ। ਇਹ ਉਸ ਅਮੀਰ ਦਾ ਇੱਕ ਭੁਲੇਖਾ ਵੀ ਮੈਨੂੰ ਪਾਣੀ ਦੀ ਲੋੜ ਨਹੀਂ। ਨਹੀਂ ਸੱਜਣਾ, ਕੋਠੀ ਆਪਦੀ ਥਾਂ, ਜ਼ਮੀਨ ਆਪਦੀ ਥਾਂ। ਕੋਠੀ ਨੇ ਤੇਰੀ ਪਿਆਸ ਨਹੀਂ ਬੁਝਾ ਦੇਣੀ ਪਾਣੀ ਦੀ, ਜ਼ਮੀਨ ਨੇ ਤੇਰੀ ਪਾਣੀ ਦੀ ਪਿਆਸ ਨਹੀਂ ਬੁਝਾ ਦੇਣੀ। ਪਾਣੀ ਤੈਨੂੰ ਪੀਣਾ ਹੀ ਪੈਣਾ, ਗਰੀਬ ਨੂੰ ਵੀ ਪੀਣਾ ਪੈਣਾ। ਹੁਣ ਗੱਲ ਆ ਗਈ ਜੀ ਬਾਣੀ ਦੀ। ਜੇ ਕੋਈ ਅਮੀਰ ਬੰਦਾ ਕਹਿ ਦੇਵੇ ਵੀ ਮੇਰੀ ਕੋਠੀ ਵੱਡੀ ਆ, ਮੇਰੀ ਜ਼ਮੀਨ ਵੱਡੀ ਆ, ਮੇਰਾ ਕਾਰੋਬਾਰ ਵੱਡਾ ਹੈ, ਮੈਂ ਤਾਂ ਵੱਡੇ ਸਾਰੇ ਅਹੁਦੇ 'ਤੇ ਨੌਕਰੀ ਕਰਦਾ, ਮੇਰੀ ਤਾਂ ਤਨਖਾਹ ਹੀ ਬੜੀ ਆ, ਜਾਂ ਮੇਰੇ ਕੋਲ ਕੋਈ ਬਾਹਰਲੇ ਡਾਲਰ ਆਉਂਦੇ ਆ, ਵੀ ਮੈਨੂੰ ਤਾਂ ਬਾਣੀ ਦੀ ਲੋੜ ਨਹੀਂ, ਉਸ ਵੀਰ ਦਾ ਵੀ ਭੁਲੇਖਾ ਹੈ। ਉਸ ਵੀਰ ਦਾ ਵੀ ਇਹ ਬਹੁਤ ਵੱਡਾ ਭੁਲੇਖਾ ਹੈ। ਇਸ ਭੁਲੇਖੇ ਨੂੰ ਦੂਰ ਕਰੀਏ। ਸੋ ਬਾਣੀ ਦੀ ਹਰੇ ਜਿਸ ਤਰ੍ਹਾਂ ਪਾਣੀ ਦੀ ਹਰੇਕ ਨੂੰ ਲੋੜ ਹੈ ਨਾ, ਇਹ ਬਾਣੀ ਦੀ ਹਰੇਕ ਜੀਵ ਨੂੰ ਲੋੜ ਹੈ। ਸੋ ਜੇ ਕੋਈ ਪਾਣੀ ਵਾਲਾ ਪਾਣੀ ਦੀ ਪ੍ਰਤੀ ਬੰਦੇ ਨੂੰ ਭੁਲੇਖਾ ਪੈ ਜੇ ਵੀ ਮੈਂ ਤਾਂ ਪੀਂਦਾ ਨਹੀਂ, ਉਹਨੂੰ ਅਸੀਂ ਰਾਇ ਦੇਵਾਂਗੇ, ਭਰਾਵਾ ਸੱਜਣਾ, ਤੜਫ ਤੜਫ ਕੇ ਤੇਰੀ ਜਾਨ ਨਿਕਲ ਜੂ ਪਾਣੀ ਤੋਂ ਬਿਨਾਂ। ਇਹ ਤੇਰੀ ਕੋਠੀ ਨੇ, ਜ਼ਮੀਨ ਨੇ ਇਹ ਤੇਰੀ ਘਾਟ ਪੂਰੀ ਨਹੀਂ ਕਰਨੀ। ਇਸੇ ਤਰ੍ਹਾਂ ਜੇ ਕੋਈ ਬੰਦਾ ਆਪਣੀ ਅਮੀਰੀ ਵਿੱਚ ਇਹ ਗੱਲ ਭੁੱਲ ਜਾਵੇ ਵੀ ਮੈਨੂੰ ਤਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਲੋੜ ਹੀ ਨਹੀਂ, ਸਾਨੂੰ ਤਾਂ ਸੰਗਤ ਦੀ ਲੋੜ ਹੀ ਨਹੀਂ, ਅਸੀਂ ਉਸ ਵੀਰ ਨੂੰ ਰਾਇ ਦੇਵਾਂਗੇ, ਭਰਾਵਾ ਤੂੰ ਆਤਮ ਮੌਤੇ ਤੜਫ ਤੜਫ ਕੇ ਮਰ ਜਾਵੇਂਗਾ। ਇਸ ਲਈ ਸਾਰੇ ਜਿਸ ਤਰ੍ਹਾਂ ਅਸੀਂ ਪਾਣੀ ਪੀਂਦੇ ਹਾਂ, ਸਾਰਿਆਂ ਨੂੰ ਹੀ ਬਾਣੀ ਸੁਣਨੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।